ਹਮੇਸ਼ਾ ਸਤ ਦੀ ਜਿੱਤ ਹੁੰਦੀ ਰਹੀ ਹੈ ਝੂਠ ਦੇ ਪੈਰ ਨਹੀਂ ਹੁੰਦੇ ਇਸ ਕਾਲਯੁਗ ਦੇ ਸਮੇਂ 'ਚ ਝੂਠੀ ਸਰਕਾਰਾਂ ਨੇ ਝੂਠੇ ਪਰਚੇ ਕਰਕੇ ਗਲਤਾਂ ਕਰਦੇ ਸੀ ਕਿ ਨਸ਼ੇ ਵੀ ਲੇਕਿਨ ਜਦ ਪਰਚਾ ਪੇਸ਼ ਕਰਦੇ ਨਸ਼ੇ ਦਾ ਨਾ ਨਹੀਂ ਸੋ ਕੱਲੇ ਸਿਆਸੀ ਬਦਰਾਖੋਰੀ ਵਾਸਤੇ ਜਾਂ ਸਿਆਸੀ ਵਿਰੋਧੀ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਨੇ ਜਿਹੜਾ ਸਰਕਾਰ ਦੇ ਕਾਲੇ ਕਾਰਨਾਮੇ ਜਗ ਜਾਹਰ ਕਰਕੇ ਲੋਕਾਂ ਦੇ ਮੁੱਦੇ ਉਠਾਉਂਦੇ ਨੇ ਉਸ ਕਰਕੇ ਵਿਕਰਮ ਨੂੰ ਪਰਚਾ ਦੇ ਕੇ ਅੰਦਰ ਕੀਤਾ ਲੇਕਿਨ ਸਤਿ ਜਿੱਤ ਹੋਗੀ ਅੱਜ ਨਹੀਂ ਤਾਂ ਕੱਲ ਤੇ ਜ਼ਰੂਰ ਉਹ ਬਾਹਰ ਆਉਣਗੇ ਤੇ ਗੁਰ ਰਾਮਦਾਸ ਪਾਤਸ਼ਾਹ ਜੀ ਦਾ ਪੂਰਾ ਪਰੋਸਾ ਹੈਗਾ ਹਮੇਸ਼ਾ ਗੰਗਨ ਜਿਮਨੀ 3455 ਮਾਨ ਸਕਾਰਵਾਲਾ ਲੱਗਦਾ ਹਾਂ ਹਾਂ ਜੀ ਜਿਹੜੀ ਸਰਕਾਰਾਂ ਸੋਚਦੀਆਂ ਨੇ ਕਿ ਜ਼ੋਰ ਜ਼ਬਰ ਤੇ ਪੁਲਿਸ ਤੇ ਸਿਰੇ ਇਹ ਚੋਣ ਜਿੱਤ ਸਕਦੇ ਨੇ ਤੇ ਇਹਦੇ ਇਹਦਾ ਨਮੂਨਾ ਅਸੀਂ ਤਰਨਤਾਰਨ ਸਾਹਿਬ ਛੇ ਦੇਖਿਆ ਜਿੱਥੇ ਸਾਡੇ ਵਿਰੋਧੀ ਪਾਰਟੀਆਂ ਦੇ ਜਿੰਨੇ ਵੀ ਸਰਪੰਚ ਸਿਗੇ ਕਾਉਂਸਲਰ ਸਿਗੇ ਵਰਕਰਸ ਸਿਗੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਚੱਕਿਆ ਜਾ ਰਿਹਾ ਹੈ ਚੋਣ ਜਿੱਤਣ ਵਾਸਤੇ ਲੇਕਿਨ ਪਰਮਾਤਮਾ ਉੱਪਰ ਨੇ ਇਲੈਕਸ਼ਨ ਕਮਿਸ਼ਨ ਨੇ ਇਹੋ ਜਿਹਾ ਫੈਸਲਾ ਲਿੱਤਾ ਤੇ ਮੋਰ ਲਾਇਆ ਕਿ ਇਹ ਧੱਕਾਸ਼ਾਹੀ ਨਹੀਂ ਚੱਲੂਗੀ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਗੀ ਤੇ ਚੱਕੇ ਜਿਹੜੀ ਰਵਜੋਤ ਕੌਰ ਗਰੇਵਾਲ ਸੀਗੀ ਜਿਹੜੀ ਸੋਚਦੀ ਸੀ ਮੇਰੀ ਪ੍ਰੋਮੋਸ਼ਨ ਹੋਊਗੀ ਮੋਹੱਲੀ ਜਾ ਕੇ ਮੈਂ ਵੱਡੇ ਪੈਸੇ ਕਮਾਵਾਂਗੇ ਪੈਸੇ ਤਾਂ ਕੀ ਕਮਾਣਾ ਟਰਾਂਸਫਰ ਛੱਡੋ ਸਸਪੈਂਡ ਕਰਤਾ ਜਿਹੜਾ ਇੱਕ ਸੰਕੇਤ ਹੈ ਉਹਨਾਂ ਸਾਰੇ ਅਫਸਰਾਂ ਵਾਸਤੇ ਜਿਹੜੇ ਸੋਚਦੇ ਕਿ ਸਰਕਾਰ ਨੂੰ ਖੁਸ਼ ਕਰਕੇ ਧੱਕਾ ਕਰਕੇ ਇਹ ਇਲੈਕਸ਼ਨ ਜਿਤਾ ਸਕਦੇ ਨੇ ਲੋਕੀ ਇਲੈਕਸ਼ਨ ਦਾ ਫੈਸਲਾ ਕਰਦੇ ਨੇ ਜਿਹੜਾ ਉਹਨਾਂ ਦਾ ਫੈਸਲਾ ਉਹ ਸਿਰ ਮੱਥੇ ਹੋ ਲੇਕਿਨ ਕੋਈ ਧੱਕਾਸ਼ਾਹੀ ਨਹੀਂ ਚੱਲੂਗੀ ਨਾ ਅਕਾਲੀ ਦਲ ਕਰੇ ਦਰਿਆ ਨਾ ਦਬਿਆਏ ਨਾ ਇਸ ਮਾਜੇ ਦੇ ਵੀਰ ਯੋਧੇ ਕਦੇ ਡਰੇ ਨੇ ਨਾ ਦਬੇ ਨੇ ਤਾਂ ਨਹੀਂ ਡਰਣਗੇ ਇੰਟਰਵਿਊ ਕਰੀਏ ਧਾਰਮਿਕ ਮਾਮਲੇ ਕਿਵੇਂ ਦੇਖਦੇ ਮਾੜੀ ਗੱਲ ਹੈ ਜੀ ਮੁੱਖ ਮੰਤਰੀ ਜਿਹੜਾ ਤਾਂ ਕਹਿੰਦਾ ਸੀ ਕਿ ਲੋਕੀ ਗੋਲਕਾਂ 'ਚੋਂ ਪੈਸੇ ਪਾਣੇ ਬੰਦ ਕਰ ਦੇਣ ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਜਾਂਦਾ ਹੈ ਜਿਹੜਾ ਮੁੱਖ ਮੰਤਰੀ ਆਪਦੀ ਮਾਂ ਦੀ ਝੂਠੀ ਸੌਖਾ ਖਾਂਦਾ ਹੈ ਕਿ ਇਹੋ ਜਿਹੇ ਬੰਦੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾਣ ਜੋਗੇ ਹੈਗੇ ਕਿ ਇਹਨਾਂ ਨੂੰ ਫੈਸਲੇ ਲੈਣਾ ਚਾਹੀਦਾ ਇਹ ਧਾਰਮਿਕ ਮਾਮਲੇ ਆ ਵਾਸਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਹੈ ਸਰਕਾਰ ਨੂੰ ਐਸਜੀਪੀਸੀ ਦੇ ਮਦਦ ਕਰਨੀ ਚਾਹੀਦੀ ਹੈ ਸਹਿਯੋਗ ਦੇਣਾ ਚਾਹੀਦਾ ਹੈ ਤਾਂ ਕਿ ਪੂਰੀ ਸਿੱਖ ਕੌਮ ਬਹੁਤ ਸ਼ਾਨੋ ਸ਼ੌਕਤ ਨਾਲ ਦੁਨੀਆ ਭਰ 'ਚ ਇਹ ਗੁਰੂ ਸਾਹਿਬ ਦਾ ਦਿਹਾੜਾ ਮਨਾਇਆ ਜਾ ਸਕੇ ਜਿਹੜੇ ਹਿੰਦੀ ਚਾਦਰ ਨੇ ਬਹੁਤ ਵੱਡੀ ਕੁਰਬਾਨੀ ਦੇ ਕੇ ਇਹ ਜੇ ਮਨੁੱਖਤਾ ਦੀ ਨੀਵ ਰੱਖੀ ਗਈ ਧਾਰਮਿਕ ਆਜ਼ਾਦੀ ਦੀ ਨੀਵ ਰੱਖੀ ਗਈ ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਡੀ ਸ਼ਹਾਦਤ ਜਿਹਨੂੰ ਸਾਰਾ ਸੰਸਾਰ ਨਮਨ ਕਰਦਾ ਹੈ ਤੇ ਇਹ ਸਰਕਾਰ ਨੂੰ ਆਪਣੀ ਵੱਖਰੀ ਦੁਕਾਨ ਨਹੀਂ ਖੋਲਣੀ ਚਾਹੀਦੀ ਲੇਕਿਨ ਐਸਜੀਪੀਸੀ ਦੇ ਨਾਲ ਸਹਿਯੋਗ ਕਰਕੇ ਸਾਰੇ ਕੌਮ ਨੂੰ ਇਕੱਠਾ ਕਰਨਾ